ਜਿਹੜਾ ਡਰਾਈਵ ਅਗੇਂਸਟ ਡਰੱਗਸ ਜਿਹੜੀ ਚੱਲੀ ਹੋਈ ਹੈ, ਉਹਦੀ ਜਿਹੜੀ ਮੁਹਿੰਮ ਹੈ, ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਡਰੱਗ ਸਮਗਲਰ ਹੈਗੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ, with the help of civil administration ਜਿਹੜਾ ਇਲੀਗਲ ਪ੍ਰਾਪਰਟੀ ਹੈ ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ ਹੋਈ।
ਨੀਚੇ ਕਰ ਲੋ ਯਾਰ। ਯਾਰ, ਨੀਚੇ ਕਰ ਲੋ। ਜੀ ਜੀ। ਸੀਪੀ ਸਾਹਿਬ, ਬਾਰਾਂ ਘੰਟੇ 'ਚ ਦੂਜੀ ਕਾਰਵਾਈ ਜੋ ਇਹ ਦੇਖਣ ਨੂੰ ਮਿਲੀ ਹੈ, ਕੱਲ ਵੀ ਜੋ ਕੀ ਹੈ ਇੱਕ ਕਾਰਵਾਈ ਕੀਤੀ ਗਈ ਹੈ ਇਹੋ ਜੀ।
ਆਣੇ ਵਾਲੇ ਟਾਈਮ ਮੇ ਤੁਹਾਨੂੰ ਬਹੁਤ ਸੀ ਇਹੋ ਜਿਹੀ ਐਕਟੀਵਿਟੀਆਂ ਮਿਲਣਗੀਆਂ। ਜਿਹੜੇ ਵੀ ਬੰਦੇ ਇਨਵੋਲਵ ਹੈਗੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਣੇ ਵਾਲੇ ਟਾਈਮ।
ਸਰ, ਇਸ ਕਾਰਵਾਈ ਸਰ, ਇਸ ਇਸ ਦੇ ਬਾਰੇ ਥੋੜੀ ਜਾਣਕਾਰੀ ਦਿਓ, ਰਾਹੁਲ ਹੰਸ ਬਾਰੇ ਪੂਰੀ
ਰਾਹੁਲ ਹੰਸ ਦੇ ਹੋਰ ਕਿੰਨੇ ਠਿਕਾਣੇ ਲੱਭੇ ਗਏ ਹੈ?
ਰਾਹੁਲ ਹੰਸ
ਜਾਣਕਾਰੀ।
ਚਹਿਲ ਬਾਰੇ ਕੁਝ, ਚਹਿਲ ਸਾਹਿਬ, ਇਹਦੇ ਬਾਰੇ ਕੁਝ ਜਾਣਕਾਰੀ ਦਿਓ, ਕੀ ਹੈਗੀ ਸਾਰੀ ਇਹ?
ਬਾਰੇ ਜਾਣਕਾਰੀ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਏ ਸੀ, ਕੀ ਕਿੱਥੋਂ ਬਰਾਮਦ?
ਇਹ ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਕੋ- ਬਾਕੀ ਡਿਟੇਲ ਐਫ ਆਈ ਆਰ ਤੁਹਾਨੂੰ ਬਰੀਫਿੰਗ ਮੇ ਅਸੀਂ ਦੇ ਦਾਂਗੇ।
ਜੀ।
ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ।
ਨਿਸ਼ਾਨ ਹੋ ਜਾਓ ਯਾਰ।
ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ ਅਠੱਤਰ ਬੰਦੇ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਹੈਗੇ।
ਜੀ।
ਅਠੱਤਰ ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਅਠੱਤਰ ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ ਵਨ ਬਾਈ ਵਨ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜੇ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਅ, ਮੁ- ਅ, ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਜਿਸ ਨੂੰ ਦੱਸਿਆ ਜਾ
ਚਹਿਲ ਸਰ,
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ ਬਾਰਾਂ ਪੰਦਰਾਂ ਸਾਲਾਂ 'ਚ ਬਾਰਾਂ ਤੋਂ ਪੰਦਰਾਂ ਐਫ ਆਈ ਆਰ ਰਜਿਸਟਰਡ ਹੈਗੀ ਹੈ।
ਰਿਹਾ।
ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਰਜਿਸਟਰਡ ਹੈਗੀ ਹੈ ਐਂਡ ਉਹਨਾਂ ਨੇ ਵੀ ਇਹ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀ।
ਸਰ, ਜਿਹੜੇ
ਚਹਿਲ ਸਰ, ਜਿਹੜੀ ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹੱਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਹੈ ਉਹ।
ਯਾਰ, ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੁੜ
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ ਐਫ ਆਈ ਆਰ ਰਜਿਸਟਰਡ ਕਰਤੀ, ਤੁਸੀਂ ਅੰਦਰ ਚਲੇ ਗਏ, ਫਿਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਉੱਥੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ?
ਸੀਪੀ ਸਾਹਿਬ, ਸੀਪੀ ਸਾਹਿਬ, ਹਾਂਜੀ, ਸਵਾਲ।
ਸਰ, ਕੋਈ ਕਿਤੇ ਹੋਰ ਵੀ ਕਾਰਵਾਈ ਹੋ ਜਾ ਰਹੀ ਹੈ ਇਸ ਤੋਂ ਇਲਾਵਾ ਹੁਣ?
ਨਹੀਂ, ਇਹ ਮੈਂ ਉਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ ਅਠੱਤਰ ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਹੈ ਵਨ ਬਾਈ ਵਨ ਕਰਕੇ, ਐਸ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ
ਸਚਿਨ ਭਾਈ, ਅੱਗੇ ਰਹਿਣਾ।
ਸਰ, ਅਠੱਤਰ
ਚਲੋ।
ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ ਹਜੇ ਤੱਕ ਨਹੀਂ ਨਹੀਂ ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ, ਕਮਿਸ਼ਨਰੇਟ ਏਰੀਆ ਦੇ ਅਸੀਂ ਅਠੱਤਰ ਬੰਦੇ ਇਹੋ ਜਿਹੇ ਆਇਡੈਂਟੀਫਾਈ ਕੀਤੇ, ਅਸੀਂ ਸਾਰਿਆਂ ਦੇ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।
ਲੁਧਿਆਣਾ ਲੁਧਿਆਣਾ ਦੀ ਨੇ ਸਾਰੇ? ਸਾਰੇ ਸ਼ਹਿਰੀ ਏਰੀਆ 'ਚ ਨੇ ਜਾਂ ਦਿਹਾਤੀ 'ਚ ਵੀ ਨੇ?